Ludhiana ਦੇ ਦੋਰਾਹਾ ਦੇ ਵਿੱਚ ਸੜਕ ਉੱਤੇ ਖੜੇ ਟਰੱਕ ਨਾਲ ਇੱਕ ਕਾਰ ਦੇ ਟਕਰਾਉਣ ਨਾਲ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਇੱਕ ਔਰਤ ਤੇ ਇੱਕ ਬੱਚਾ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਜ਼ਖਮੀਆਂ ਦਾ ਲੁਧਿਆਣਾ ਦੇ ਅਪੋਲੋ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਪੁਲਿਸ ਦੇ ਵੱਲੋਂ ਮ੍ਰਿਤਕਾਂ ਦੀ ਪਹਿਚਾਣ ਕਰ ਲਈ ਗਈ ਹੈ ਤੇ ਇਹ ਸਭ ਆਪਸ ਦੇ ਵਿੱਚ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਮ੍ਰਿਤਕਾਂ ਦੇ ਵਿੱਚ ਪਤੀ ਪਤਨੀ ਸ਼ਾਮਲ ਨੇ। ਹਾਦਸੇ ਦਾ ਸ਼ਿਕਾਰ ਹੋਏ ਲੋਕ ਇੱਕ ਵਿਆਹ ਸਮਾਗਮ ਤੋਂ ਬਾਅਦ ਜਲੰਧਰ ਤੋਂ ਦਿੱਲੀ ਜਾ ਰਹੇ ਸਨ। ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਨੂੰ ਨੀਂਦ ਆਉਣ ਦੇ ਚੱਲਦਿਆਂ ਇਹ ਸਾਰੀ ਘਟਨਾ ਵਾਪਰੀ। ਹਾਲਾਂਕਿ ਫਿਲਹਾਲ ਡਰਾਈਵਰ ਫਰਾਰ ਦੱਸਿਆ ਜਾ ਰਿਹਾ ਹੈ।
ਅਸੀਂ ਮੌਕੇ 'ਤੇ ਪਹੁੰਚੇ ਤੇ ਇੱਕ ਬੱਚਾ ਤੇ ਔਰਤ ਮੌਕੇ 'ਤੇ ਬਚਾ ਲਈ, ਹਸਪਤਾਲ ਭੇਜਤੀ ਤੇ ਤਿੰਨ ਦੀ ਡੈਥ ਹੋ ਗਈ। ਆਪਣੇ ਰਾੜਾਂ ਨਾਲ ਕੱਢੇ ਨੇ, ਰਾੜਾਂ ਪਾ ਕੇ ਕੱਢੇ ਜੀ, ਟਾਕੀਆਂ ਰਾੜਾਂ ਨਾਲ ਟਾਕੀਆਂ ਤੋੜ ਕੇ ਕੱਢੇ ਆ।
ਤਾਂ ਮਲੀਪੁਰ ਜਿਹੜਾ ਹੈ ਓਵਰਬ੍ਰਿਜ, ਉੱਥੇ ਇੱਕ ਟੈਂਪੂ ਖੜਾ ਸੀ। ਟੈਂਪੂ ਦੇ ਇਹ ਗੱਡੀ ਜਿਹੜੀ ਹੈ ਪਿੱਛੇ ਹਿੱਟ ਕਰ ਗਈ ਹੈ, ਜਿਹਦੇ ਨਾਲ ਤਿੰਨ ਜਿਹੜੀਆਂ ਸੀ ਡੈਥਸ ਉੱਥੇ ਮੌਕੇ ਤੇ ਹੋ ਗਈਆਂ ਨੇ, ਮਿਸਟਰ ਰਾਹੁਲ ਖੋਸਲਾ ਤੇ ਇੱਕ ਸ਼ਵਨੀਤ, ਇੱਕ ਉਹਨਾਂ ਦੀ ਵਾਈਫ ਸੀਗੀ ਮੈਡਮ ਰੀਤੂ। ਦੋ ਇਸ ਕੇਸ ਦੇ ਵਿੱਚ ਇੰਜਰਡ ਹੋਏ ਨੇ, ਬੇਟਾ ਹਿਮਾਨ ਤੇ ਮੈਡਮ ਅ, ਸਪਨਾ ਖੋਸਲਾ, ਜਿਨ੍ਹਾਂ ਨੂੰ ਕਿ ਫਸਟ ਆਫ ਆਲ ਪਹਿਲਾਂ ਆਈਵੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਸੀ, ਜਿੱਥੋਂ ਡਾਕਟਰ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਹਾਲਤ ਠੀਕ ਨਾ ਹੋਣ ਕਰਕੇ ਰੈਫਰ ਕਰ ਦਿੱਤਾ ਗਿਆ ਤੇ ਉਹ ਇਸ ਵੇਲੇ ਉਹ ਅਪੋਲੋ ਹਸਪਤਾਲ ਦੇ ਵਿੱਚ ਐਡਮਿਟ ਨੇ, ਜਿੱਥੇ ਉਹਨਾਂ ਦਾ ਇਲਾਜ ਹੋ ਰਿਹਾ।